ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਅਜੇ ਨੌਕਰੀ ਦੀ ਤਲਾਸ਼ ਦੇ ਵਿੱਚ ਨੇ, ਸੋ ਉਹਨਾਂ ਲਈ ਇੱਕ ਬਹੁਤ ਵਧੀਆ ਸੁਨਹਿਰਾ ਮੌਕਾ ਹੈ ਅਫਸਰ ਬਣਨ ਦਾ, ਠੀਕ ਹੈ ਜੀ, ਕਿਉਂਕਿ ਬਹੁਤ ਵਧੀਆ ਗ੍ਰੇਡ ਬੀ ਦੀਆਂ ਜਿਹੜੀਆਂ ਪੋਸਟਾਂ ਉਹ ਆ ਚੁੱਕੀਆਂ ਨੇ। ਸੋ ਜਿਹੜੇ ਮੇਰੇ ਭੈਣ ਭਰਾ ਨੌਜਵਾਨ ਆ, ਚਾਹੁੰਦੇ ਆ ਵੀ ਅਸੀਂ ਵੀ ਅਫਸਰ ਲੱਗੀਏ, ਤਾਂ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਹੈ ਕਿ ਡੇਅਰੀ ਵਿਕਾਸ ਵਿਭਾਗ ਦੇ ਵਿੱਚ ਇੰਸਪੈਕਟਰ ਦੀਆਂ ਪੋਸਟਾਂ ਆਈਆਂ ਜੀ। ਤਾਂ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸ਼ੁਰੂ ਕਰਦੇ ਹਾਂ ਵੀਡੀਓ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਜਿਹੜਾ ਹੈਗਾ 2023 ਰਾਹੀਂ ਡੇਅਰੀ ਵਿਕਾਸ ਇੰਸਪੈਕਟਰ ਗ੍ਰੇਡ 2 ਦੀਆਂ ਵੱਖ-ਵੱਖ ਕੈਟਾਗਰੀ ਦੀਆਂ ਜਿਹੜੀਆਂ ਅਸਾਮੀਆਂ ਉਹ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਪਰ ਹੁਣ ਡੇਅਰੀ ਵਿਕਾਸ ਪੰਜਾਬ ਵੱਲੋਂ 9/4/25 ਰਾਹੀਂ ਡੇਅਰੀ ਵਿਕਾਸ ਇੰਸਪੈਕਟਰ ਗ੍ਰੇਡ 2 ਦੀਆਂ ਤਿੰਨ ਹੋਰ ਅਸਾਮੀਆਂ ਭਰਨ ਦੇ ਨਾਲ ਜਿਹੜੀਆਂ ਹੈਗੀਆਂ ਜੀ, ਇਹ ਟੋਟਲ 24 ਪੋਸਟਾਂ ਜਿਹੜੀਆਂ ਉਹ ਕ੍ਰੀਏਟ ਕਰ ਦਿੱਤੀਆਂ ਗਈਆਂ ਨੇ, ਠੀਕ ਹੈ ਜੀ। ਵੱਖ-ਵੱਖ ਕੈਟਾਗਰੀ ਵਾਈਜ਼ 22/4/25 ਤੋਂ 27/4/25 ਸ਼ਾਮ ਦੇ 5 ਵਜੇ ਤੱਕ ਅਤੇ ਫੀਸ ਭਰਨ ਦੀ ਮਿਤੀ 29/4/2025 ਹੈ ਜੀ, ਠੀਕ ਹੈ ਜੀ। ਜਿਹੜੇ 22 ਅਪ੍ਰੈਲ ਤੋਂ ਇਹ ਜਿਹੜਾ ਪੋਰਟਲ ਉਹ ਸ਼ੁਰੂ ਹੋ ਚੁੱਕਿਆ ਹੈ ਤੇ 27 ਅਪ੍ਰੈਲ ਤੱਕ ਲਾਸਟ ਜਿਹੜੀ ਇਹ ਆਨਲਾਈਨ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਸੋ ਜਿਹੜੀ ਫੀਸ ਭਰਨ ਦੀ ਮਿਤੀ ਹੈ ਉਹ 29 ਅਪ੍ਰੈਲ ਤੱਕ ਹੈ। ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਕੈਟਾਗਰੀ ਵਾਈਜ਼ ਕੁੱਲ 24 ਅਸਾਮੀਆਂ ਰੱਖੀਆਂ ਗਈਆਂ ਨੇ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਗ੍ਰੇਡ ਬੀ ਦੀਆਂ ਪੋਸਟਾਂ ਨੇ, ਡੇਅਰੀ ਵਿਕਾਸ ਇੰਸਪੈਕਟਰ ਗ੍ਰੇਡ 24 ਅਸਾਮੀਆਂ ਨੇ ਜੀ, ਠੀਕ ਹੈ ਜੀ। ਟੋਟਲ ਨੰਬਰ ਆਫ ਪੋਸਟ 24 ਹੈ, ਜਿਹਦੇ ਵਿੱਚ ਮੈਨ ਤੇ ਵੀਮਨ ਦੀ ਜਿਹੜੀ ਰਿਜ਼ਰਵੇਸ਼ਨ ਕੈਟਾਗਰੀ ਵਾਈਜ਼ ਉਹ ਰੱਖੀ ਗਈ ਹੈ। ਸੋ ਜਨਰਲ ਦੀਆਂ 8 ਪੋਸਟਾਂ ਨੇ, ਜਿਹਦੇ ਵਿੱਚ ਦੋ ਪੋਸਟਾਂ ਲੇਡੀਜ਼ ਵਾਸਤੇ ਹੈ। ਸ਼ਡਿਊਲ ਐਸਸੀ ਐਮ ਦੀਆਂ ਤਿੰਨ ਪੋਸਟਾਂ ਨੇ, ਜਿਹਦੇ ਵਿੱਚ ਦੋ ਲੇਡੀਜ਼ ਦੇ ਨੇ। ਇਸੇ ਤਰ੍ਹਾਂ ਹੀ ਐਸਸੀਆਰਓ ਦੀਆਂ ਦੋ ਪੋਸਟਾਂ ਨੇ, ਜਿਹਦੇ ਵਿੱਚ ਲੇਡੀਜ਼ ਲਈ ਕੋਈ ਨਹੀਂ ਹੈ ਜੀ। ਫਿਰ ਬੈਕਵਰਡ ਕਲਾਸ ਦੀਆਂ ਤਿੰਨ ਪੋਸਟਾਂ ਨੇ, ਜਿਹਦੇ ਵਿੱਚ ਇੱਕ ਪੋਸਟ ਜਿਹੜੀ ਹੈਗੀ ਆ ਉਹ ਆਪਣਾ ਲੇਡੀਜ਼ ਵਾਸਤੇ ਹੈ। ਇਸ ਤਰ੍ਹਾਂ ਇੱਕ ਐਕਸ ਸਰਵਿਸਮੈਨ ਜਨਰਲ ਦੀ ਇੱਕ ਹੈ ਤੇ ਲੇਡੀਜ਼ ਵੀ ਇੱਕ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਚਾਹੇ ਤਾਂ ਸਕਰੀਨਸ਼ਾਟ ਲੈ ਸਕਦੇ ਹੋ, ਕਿਉਂਕਿ ਜੇਕਰ ਆਪਾਂ ਇੱਕ ਇੱਕ ਪੋਸਟ ਕਰਕੇ ਲਾਵਾਂਗੇ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਸੋ ਜਿਹੜਾ ਜ਼ਰੂਰੀ ਗੱਲਾਂ ਨੇ ਕਿਹੜੀਆਂ ਜਿਹੜੀਆਂ ਧਿਆਨ ਵਿੱਚ ਰੱਖਣ ਵਾਲੀਆਂ ਜੀ, ਜਿਨ੍ਹਾਂ ਉਮੀਦਵਾਰਾਂ ਵੱਲੋਂ ਪਹਿਲਾਂ ਹੀ ਇਸ ਅਸਾਮੀ ਲਈ ਅਪਲਾਈ ਕੀਤਾ ਜਾ ਚੁੱਕਾ ਹੈ, ਉਹਨਾਂ ਤੋਂ ਦੁਬਾਰਾ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈ। ਇਸ਼ਤਿਹਾਰ ਨੰਬਰ 8 2013 ਰਾਹੀਂ ਪ੍ਰਕਾਸ਼ਿਤ ਡੇਅਰੀ ਵਿਕਾਸ ਇੰਸਪੈਕਟਰ ਗ੍ਰੇਡ ਦੀਆਂ ਅਸਾਮੀਆਂ ਲਈ ਬਾਕੀ ਸ਼ਰਤਾਂ ਤੇ ਨਿਯਮ ਪਹਿਲਾਂ ਵਾਲੇ ਹੀ ਲਾਗੂ ਰਹਿਣਗੇ, ਠੀਕ ਹੈ ਜੀ। ਸੋ ਜਿਹੜੇ ਮੇਰੇ ਭੈਣ ਭਰਾ ਵਧੀਆ ਨੌਕਰੀ ਲੈਣਾ ਚਾਹੁੰਦੇ, ਕਿਉਂਕਿ ਗ੍ਰੇਡ ਬੀ ਦੀ ਪੋਸਟ ਹੈ, ਠੀਕ ਹੈ, ਸੈਲਰੀ ਵੀ ਕਾਫੀ ਅੱਛਾ, ਅਫਸਰਸ਼ਾਹੀ ਜਿਹੜੀ ਉਹ ਨੌਕਰੀ ਹੈ। ਸੋ 27 ਤਰੀਕ ਤੋਂ ਪਹਿਲਾਂ ਪਹਿਲਾਂ, ਸ਼ਾਮ ਦੇ 5 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਜਿਹੜੀ ਹੈਗੀ 29 ਤਰੀਕ ਇਹਦੀ ਫੀਸ ਭਰਨ ਦੀ ਲਾਸਟ ਡੇਟ ਹੋਊਗੀ। ਸੋ 24 ਅਸਾਮੀਆਂ ਨੇ, ਠੀਕ ਹੈ ਜੀ, ਜਿਹਦੇ ਵਿੱਚ ਮੁੰਡੇ ਤੇ ਕੁੜੀਆਂ ਦੋਵੇਂ ਹੀ ਅਪਲਾਈ ਕਰ ਸਕਦੇ ਆ। ਬਾਕੀ ਜਿਹੜੀ ਕੋਈ ਉਮਰ ਦੀ ਗੱਲ ਹੈਗੀ ਆ, ਤਾਂ ਉਹ ਤੁਸੀਂ ਇਹਨਾਂ ਦੀ ਸਾਈਟ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ, ਕਿੰਨੀ ਜਿਹੜੀ ਇਹਦੇ 'ਚ ਉਮਰ ਦਾ ਕ੍ਰਾਈਟੇਰੀਆ ਰੱਖਿਆ ਗਿਆ, ਉਹ ਸਾਰਾ ਚੈੱਕ ਕਰ ਸਕਦੇ ਹੋ। ਸੋ ਮਿਲਦੇ ਆ ਕਿਸੇ ਹੋਰ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ। ਹਾਂ ਪੁੱਤ, ਰੌਲਾ ਨਹੀਂ ਪਾਉਂਦੇ ਹੁੰਦੇ ਪੁੱਤ ਵਿੱਚ।